ਡੇਰਾ ਬਾਬਾ ਸਿਰਜਨਹਾਰ ਪਿੰਡ ਗੱਜੂਮਾਜਰਾ ਵਿਖੇ ਅੱਜ ਬਾਬਾ ਹਰਦੇਵ ਦਾਸ ਦੀ ਅਗਵਾਈ ਹੇਠ ਸੰਤ ਬਾਬਾ ਸੋਮ ਪ੍ਰਕਾਸ਼ ਜੀ ਦੀ ਸਲਾਨਾ ਬਰਸੀ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਈ ਗਈ। ਇਸ ਮੌਕੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਭੰਡਾਰਾ ਵੀ ਚਲਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸਾਧੂ ਸੰਤਾਂ ਦੇ ਨਾਲ-ਨਾਲ ਇਸ ਮੌਕੇ ਇਲਾਕੇ ਦੇ ਅਨੇਕਾਂ ਪਿੰਡਾਂ ਦੇ ਲੋਕਾਂ ਨੇ ਸ਼ਿਰਕਤ ਕੀਤੀ। ਪੱਤਰਕਾਰ ਸੁਭਾਸ਼ ਪਾਠਕ ਦੀ ਰਿਪੋਰਟ।
ਇੰਨਾ ਪ੍ਰੇਮ ਬਣ ਗਿਆ। ਕਹਿੰਦੇ ਜਦੋਂ ਇੱਥੇ।
ਜਗਤ ਗੁਰੂ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਪਾਵਨ ਚਰਨ ਕਮਲਾਂ ਵਿੱਚ ਨਮਸਕਾਰਾਂ ਕਰੀਏ। ਔਰ ਸਵਾਮੀ ਜੀ ਨੇ ਸਾਨੂੰ ਹੁਕਮ ਕੀਤਾ ਸੀ ਵੀ ਬਾਬਾ ਜੀ ਦੀ ਵੰਦਨਾ ਜ਼ਰੂਰ ਬੋਲਦੇ ਹੋ। ਪਹਿਲਾਂ ਇਹੀ ਕਵਿਤਾ ਬੋਲਣੀ। ਮਹਾਰਾਜ ਜੀ ਨੂੰ ਪੱਗ ਦੀ ਰਸਮ ਹੋਈ। ਦਿਨ ਦਿਨ ਆ ਡੇਰੇ ਨੂੰ ਹੋਰ ਵੀ ਚਾਰ ਚੰਦ ਲਾ ਰਹੇ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ। ਬੱਚਾ ਬੱਚਾ ਅੱਜ ਖੁਸ਼ ਹੈ, ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ, ਚਾਰੇ ਪਾਸੇ ਆਪਾਂ ਦੇਖਦੇ ਹਾਂ ਰੌਣਕਾਂ ਲੱਗੀਆਂ ਪਈਆਂ ਨੇ। ਬਾਬਾ ਸਿਰਜਣਹਾਰ ਅਸੀਂ ਰੋਜ਼ ਸੁਣਦੇ ਹਾਂ ਮਹਾਰਾਜ ਦਾ ਵਚਨ, ਬਿਰਲੇ ਨੇ ਜਿਹੜੇ ਉਹ
ਇਹ ਸਾਰੇ ਦੇਖ ਲੈਣਗੇ।
ਪੁੱਤ ਦੇ ਦਾਂਗੇ। ਰਾਜਾ ਕਹਿੰਦਾ, ਮਹਾਰਾਜ ਧੰਨਵਾਦ। ਰਾਜਾ ਚਲਿਆ ਗਿਆ ਘਰੇ। ਪਹਿਲੇ ਦਿਨ ਆ ਗਿਆ ਸੇਵਾ ਤੇ। ਪਹਿਲੇ ਦਿਨ ਬੰਦਾ ਕੋਈ ਮਰਜ਼ੀ ਕੰਮ ਕਰਨ ਲੱਗ ਜੇ, ਰਾਜਾ ਨਹੀਂ ਦਿੰਦਾ ਹੈ ਛੇਤੀ। ਇਸ ਧੂਣੇ ਤੇ ਆ ਕੇ ਮੱਥਾ ਟੇਕ ਕੇ ਸੇਵਾ ਕਰਨੀ ਹੈ ਸੰਗਤ ਦੀ। ਕਿਹੜੀ ਸੇਵਾ? ਗੁਰੂ ਗੁਰੂ ਗ੍ਰੰਥ ਸਾਹਿਬ ਦਾ ਵਚਨ ਹੈ। ਮਹਾਰਾਜ ਕਹਿੰਦੇ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਹੁਣ ਮਨ ਤਾਂ ਅਸੀਂ ਨਾਲੇ ਮੋੜਦੇ ਹੁੰਦੇ ਆ ਵੀ ਮਨ ਗੁਰੂ ਨੂੰ ਨਹੀਂ ਚਾਹੀਦਾ, ਮਨ ਤਾਂ ਸਾਨੂੰ ਚਾਹੀਦਾ। ਫਿਰ ਸਾਨੂੰ।